ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਮਿਰਚ ਦੇ ਬੂਟੇ ਦਾ ਰਿਜ਼ਲਟ। ਤੇ ਆਹ ਆਪਾਂ ਤਿੰਨ ਬੂਟੇ ਮਿਰਚ ਦੇ ਲਗਾਏ, ਇੱਕ ਇੱਕ ਗਮਲੇ 'ਚ ਇੱਕ ਬੂਟਾ, ਇੱਕ ਗਮਲੇ 'ਚ ਦੋ ਬੂਟੇ ਆ। ਤੇ ਇਹ ਵੀਡੀਓ ਹੈਗੀ ਵੀ ਜਿਨ੍ਹਾਂ ਤੋਂ ਮਤਲਬ ਥਾਂ ਦੀ ਕਮੀ ਆ ਥੋੜ੍ਹੀ, ਤੇ ਉਹ ਆਪਾਂ ਜਿਹੜੀਆਂ ਮੇਨ ਦੋ ਚਾਰ ਚੀਜ਼ਾਂ ਸਬਜ਼ੀਆਂ ਆਪਾਂ ਗਮਲਿਆਂ 'ਚ ਕਿੱਦਾਂ ਪੈਦਾ ਕਰ ਸਕਦੇ ਹਾਂ। ਹਾਲਾਂਕਿ ਜਿਹੜੀ ਘਰ ਦੀ ਮੇਨ ਜ਼ਰੂਰਤ ਦੀ ਹਰੀ ਮਿਰਚ ਹੋ ਗਈ, ਤੇ ਇਹ ਆਪਾਂ ਆਪਣੇ ਇੱਕ ਪਰਿਵਾਰ ਲਈ ਦੋ ਤੋਂ ਤਿੰਨ ਬੂਟੇ ਵਾਧੂ ਹੁੰਦੇ ਆ, ਬਹੁਤ ਫਰੂਟ ਆਉਂਦਾ। ਆਪਾਂ ਇਸ ਨੂੰ ਇੱਕ ਵਾਰੀ ਲਗਾ ਦਈਏ ਤਾਂ ਆਪਾਂ ਤੋਂ ਸਾਲ ਤੋਂ ਉੱਪਰ ਤੱਕ ਫਲ ਦੇ ਦਿੰਦੀ ਮਿਰਚ, ਜੇ ਆਪਾਂ ਵਧੀਆ ਤਰੀਕੇ ਨਾਲ ਮੈਨੇਜਮੈਂਟ ਕਰੀਏ, ਵਧੀਆ ਸੋਇਲ ਮਿਕਸਚਰ ਬਣਾਇਆ ਹੋਵੇ ਤੇ ਸਾਲ ਤੋਂ ਉੱਪਰ ਤੱਕ ਬੂਟਾ ਚੱਲ ਜਾਂਦਾ। ਆਪਣੇ 2 ਸਾਲ ਤੱਕ ਵੀ ਬੂਟਾ ਚੱਲਿਆ ਗਮਲੇ 'ਚ। ਤੇ ਇਸ ਨੂੰ ਲਾਉਣ ਲਈ ਆਪਾਂ ਕਿਹੜਾ ਸੋਇਲ ਮਿਕਸਚਰ ਵਰਤਣੇ, ਉਹ ਆਪਾਂ ਤੁਹਾਨੂੰ ਅੱਜ ਬਣਾ ਕੇ ਦਿਖਾਵਾਂਗੇ। ਤੇ ਰਿਜ਼ਲਟ ਤੁਸੀਂ ਦੇਖ ਹੀ ਲਿਆ ਆਪਣੀ ਮਿਰਚ ਦਾ। ਤੇ ਹੁਣ ਆਪਾਂ ਟਮਾਟਰ ਦਾ ਬੂਟਾ ਲਾਵਾਂਗੇ ਗਮਲੇ 'ਚ ਨੀਲਾ ਜਿਹਾ 'ਚ। ਤੇ ਇਸ ਨੂੰ ਆਪਾਂ ਜਿਹੜਾ ਸੋਇਲ ਮਿਕਸਚਰ ਬਣਾਉਣਾ, ਪੱਤਿਆਂ ਦੀ ਖਾਦ ਲੈਣੀ ਹੈ, ਲੀਫ ਕੰਪੋਸਟ। ਇਹ ਆਪਾਂ ਤਿਆਰ ਕਰਨ ਦੀ ਵੀਡੀਓ ਫੁੱਲ ਬਣਾਈ ਹੋਈ, ਤੁਸੀਂ ਜਾ ਕੇ ਦੇਖ ਸਕਦੇ ਆ। ਤੇ ਮਿੱਟੀ ਇਹ ਆਪਾਂ ਬਰਾਬਰ ਮਾਤਰਾ 'ਚ ਲੈਣੀ ਆ, ਇਹ ਨਹੀਂ ਹੈਗਾ ਵੀ ਆਪਾਂ ਮਿੱਟੀ ਜ਼ਿਆਦਾ ਲੈਣੀ ਤੇ ਖਾਦ ਘੱਟ ਲੈਣੀ, ਇਹ ਬਰਾਬਰ ਮਾਤਰਾ 'ਚ ਪਾਉਣੀ, ਕਿਉਂਕਿ ਪੱਤਿਆਂ ਦੀ ਖਾਦ ਬਿਲਕੁਲ ਠੰਡੀ ਖਾਦ ਹੁੰਦੀ ਆ, ਇਹ ਬਹੁਤ ਲੰਮੇ ਸਮੇਂ ਤੱਕ ਕੰਮ ਕਰਦੀ ਆ। ਆਪਾਂ ਬਰਾਬਰ ਮਾਤਰਾ 'ਚ ਲੈਣੀ ਆ। ਇੱਕ ਇਹਦਾ ਭਾਰ ਘੱਟ ਹੁੰਦਾ, ਜਿਵੇਂ ਕਿ ਆਪਾਂ ਕਿਤੇ ਕੋਠੇ ਛੱਤ ਵਗੈਰਾ 'ਤੇ ਰੱਖਣਾ ਤੇ ਗਮਲਿਆਂ ਦਾ ਭਾਰ ਘੱਟ ਹੋਊਗਾ। ਆਪਾਂ ਬਰਾਬਰ ਮਾਤਰਾ 'ਚ ਲੈਣੀ ਪੱਤਿਆਂ ਦੀ ਖਾਦ ਤੇ ਬਰਾਬਰ ਮਾਤਰਾ 'ਚ ਮਿੱਟੀ। ਜੇ ਆ ਕਿ ਆਪਾਂ ਤੋਂ ਪੱਤਿਆਂ ਦੀ ਖਾਦ ਨਹੀਂ ਉਪਲਬਧ ਹੈਗੀ ਤੇ ਆਪਾਂ ਤੋਂ ਹੋਰ ਕੋਈ ਖਾਦ ਹੈ, ਗੋਬਰ ਵਗੈਰਾ ਜਾਂ ਵਰਮੀ ਕੰਪੋਸਟ, ਉਹ ਆਪਾਂ ਇਸ ਦੀ ਮਾਤਰਾ ਆਪਾਂ ਘਟਾ ਦੇਣੀ, ਫਿਰ ਆਪਾਂ ਮਿੱਟੀ ਦੀ ਮਾਤਰਾ ਡਬਲ ਕਰ ਦੇਣੀ ਤੇ ਉਹਦੀ ਮਾਤਰਾ ਆਪਾਂ ਅੱਧੀ ਰੱਖ ਲੈਣੀ, ਅੱਧਿਓਂ ਵੀ ਘਟਾ ਸਕਦੇ ਹਾਂ। ਕਿ ਇਸ ਵਿੱਚ ਕਿਚਨ ਵੇਸਟ ਕੰਪੋਸਟ ਨਹੀਂ ਵਰਤਣੀ ਹੁੰਦੀ, ਕਿਉਂਕਿ ਬਹੁਤ ਤੇਜ਼ ਹੁੰਦੀ, ਉਹਨਾਂ ਨਾਲ ਬੂਟਾ ਜਲ ਸਕਦਾ। ਕਿਚਨ ਵੇਸਟ ਕੰਪੋਸਟ ਆਪਾਂ ਵਰਤਣ ਤੋਂ ਗੁਰੇਜ਼ ਕਰਨਾ ਇਸ ਉੱਪਰ। ਕਿਚਨ ਵੇਸਟ ਕੰਪੋਸਟ ਆਪਾਂ ਬਾਅਦ ਵਿੱਚ ਦੇ ਸਕਦੇ ਹਾਂ, ਜਦੋਂ ਕਿ ਬੂਟਾ ਵਧੀਆ ਚੱਲ ਜਾਵੇ, ਥੋੜ੍ਹੀ ਮਾਤਰਾ 'ਚ ਦੇਣੀ ਹੁੰਦੀ ਹੈ, ਉਹ ਤੋਂ ਚਮਚਿਆਂ ਦੀ ਮਾਤਰਾ 'ਚ ਹੀ। ਦੂਜਾ ਨੰਬਰ ਇਸ ਵਿੱਚ ਆਪਾਂ ਸੰਜੀਵਨੀ ਐਡ ਕਰਾਂਗੇ। ਆਹ ਸੰਜੀਵਨੀ ਆਪਣੇ ਆਪਾਂ ਪਹਿਲਾਂ ਥੋੜ੍ਹਾ ਗਲਾਸੀ 'ਚ ਕੱਢ ਕੇ ਰੱਖਿਆ, ਅਸੀਂ ਡੱਬਾ ਵੀ ਦੇ ਸਕਦੇ ਸੰਜੀਵਨੀ ਦਾ। ਇਸ ਤੋਂ ਅਗਲਾ ਨੰਬਰ ਆਪਾਂ ਸਰ੍ਹੋਂ ਦੀ ਖਲ ਲਾ ਲਓ ਕਿ ਇੱਕ ਗਮਲੇ 'ਚ ਜੇ ਆਪਾਂ ਐਡਾ ਗਮਲੇ ਦੇ ਹਿਸਾਬ ਲਾਈਏ ਤਾਂ ਆਪਾਂ 2 ਚਮਚੇ ਸਰ੍ਹੋਂ ਦੀ ਖਲ ਦੇ ਪਾ ਸਕਦੇ ਹਾਂ, 2 ਤੋਂ 3 ਚਮਚੇ ਪਾ ਸਕਦੇ ਹਾਂ, ਇਸ ਤੋਂ ਜ਼ਿਆਦਾ ਆਪਾਂ ਨਹੀਂ ਮਾਤਰਾ ਕਰਨੀ। ਤੇ ਜਿਹੜਾ ਸੰਜੀਵਨੀ ਆ, ਉਹ ਆਪਾਂ ਲੈਣਾ ਹੈਗਾ ਆਪਣੇ ਹਿਸਾਬ ਦੇ ਨਾਲ, ਵੱਧ ਪੈ ਜਾਵੇ ਕੋਈ ਖਤਰਾ ਨਹੀਂ। ਜਾਂ ਲਓ ਕਿ ਇੱਕ ਆਪਣਾ ਗਮਲਾ ਚਾਹੇ ਵੱਡਾ ਹੋਵੇ ਤਾਂ ਆਪਾਂ ਹੋਰ ਵਧਾ ਸਕਦੇ ਹਾਂ। ਇੱਕ ਗਮਲੇ ਦੇ ਹਿਸਾਬ ਨਾਲ 1 ਤੋਂ 2 ਚਮਚੇ ਆਪਾਂ ਸੰਜੀਵਨੀ ਦੇ ਲੈ ਸਕਦੇ ਹਾਂ। ਇਹ ਇੱਕ ਇੱਦਾਂ ਦੀ ਵਧੀਆ ਉੱਲੀ ਆ, ਮੰਨ ਲਓ ਵੀ ਇਹ ਦੂਜੀਆਂ ਸਾਰੀਆਂ ਫੰਗਸਾਂ ਨੂੰ ਖਤਮ ਕਰ ਦਿੰਦੀ ਹੈ। ਇੱਕ ਤਰ੍ਹਾਂ ਦੀ ਮਿੱਤਰ ਫੰਗਸ ਆ ਆਪਾਂ ਜਿਹੜੀ ਟਰਾਈਕੋਡਰਮਾ, ਸੰਜੀਵਨੀ ਦੇ ਨਾਂ 'ਤੇ ਆਉਂਦਾ IPL ਦਾ, ਬਾਕੀ ਹੋਰਾਂ ਕੰਪਨੀਆਂ ਦਾ ਵੀ ਤੁਸੀਂ ਲੈ ਸਕਦੇ ਜਿਹੜੀ ਤੁਹਾਨੂੰ ਪਸੰਦ ਹੋਵੇ ਤੇ ਜਿਹੜਾ ਵੀ ਤੁਹਾਡੇ ਉਪਲਬਧ ਹੋਵੇ। ਤੇ ਆਪਾਂ ਤਾਂ ਸੰਜੀਵਨੀ ਵਰਤਦੇ IPL ਦਾ, ਸਭ ਤੋਂ ਵਧੀਆ ਰਹਿੰਦਾ। ਤੇ ਆਪਾਂ ਤਾਂ ਥੋੜ੍ਹਾ ਜਿਹਾ ਵੱਧ ਪਾਇਆ ਇਸ ਵਿੱਚ, ਵੱਧ ਐਡ ਕੀਤਾ ਕਿਉਂਕਿ ਆਪਾਂ ਤੋਂ ਇਹ ਵੱਧ ਹੈਗਾ। ਬਾਕੀ ਤੁਸੀਂ ਇੱਕ ਗਮਲੇ ਹਿਸਾਬ ਨਾਲ 1 ਤੋਂ 2 ਚਮਚੇ ਐਡ ਕਰ ਸਕਦੇ ਆ, ਇਸ ਤੋਂ ਜ਼ਿਆਦਾ ਹੋ ਜਾਵੇ ਕੋਈ ਨੁਕਸਾਨ ਨਹੀਂ। ਅਤੇ ਆਪਾਂ ਲਾ ਲਓ ਇੱਕ ਗਮਲੇ ਦੇ ਵਿੱਚ 2 ਤੋਂ 2 ਕੁ ਚਮਚੇ ਦੇ ਗੇੜ ਸਰ੍ਹੋਂ ਦੀ ਖਲ ਐਡ ਕਰਨੀ ਹੁੰਦੀ ਆ। ਆਪਾਂ ਸਰ੍ਹੋਂ ਦੀ ਖਲ ਜ਼ਿਆਦਾ ਨਹੀਂ ਪਾਉਣੀ ਹੈਗੀ। ਅਤੇ ਬਾਕੀ ਇਹ ਆਪਣਾ 2 ਤੋਂ 3 ਗਮਲੇ ਦਾ ਸਮਾਨ ਆ, ਅਤੇ ਆਪਾਂ ਤਾਂ ਇੱਕੋ ਗਮਲਾ ਦੇ ਵਿੱਚ ਭਰਾਂਗੇ। ਬਾਕੀ ਆਪਾਂ ਹੋਰ ਕਿਸੇ ਚੀਜ਼ ਬਾਰੇ ਗਮਲੇ ਭਰ ਲਵਾਂਗੇ ਸੋਇਲ ਮਿਕਸਚਰ ਨਾਲ। ਅਤੇ ਇਸ ਤਰ੍ਹਾਂ ਆਪਾਂ ਵਧੀਆ ਤਰੀਕੇ ਨਾਲ ਮਿਕਸ ਕਰ ਲੈਣਾ। ਵਧੀਆ ਤਰ੍ਹਾਂ ਆਪਾਂ ਮਿਕਸ ਜ਼ਰੂਰੀ ਕਰਨਾ ਇਸ ਨੂੰ, ਕਿਉਂਕਿ ਸੰਜੀਵਨੀ ਜਿਹੜਾ ਸਾਰੇ ਮਿੱਟੀ ਦੇ ਵਿੱਚ ਮਿਕਸ ਹੋ ਜਾਵੇ। ਬਾਕੀ ਆਪਾਂ ਇਸ ਨੂੰ ਗਮਲੇ 'ਚ ਆਪਾਂ ਭਰ ਲੈਣਾ ਅਤੇ ਆਪਾਂ ਦੋ ਬੂਟੇ ਆਪਾਂ ਇਹ ਟਮਾਟਰ ਦੇ ਲਾਵਾਂਗੇ ਇਹਦੇ ਵਿੱਚ। ਇਹ ਆਪਾਂ ਦੋ ਵਰਾਇਟੀਆਂ ਦੇ ਆਪਣੇ ਨਜ਼ਦੀਕ ਤੋਂ ਨਰਸਰੀ ਤੋਂ ਲੈ ਕੇ ਆਂਦੇ ਸੀਗੇ ਅਤੇ ਦੋ ਕਿਸਮ ਦੇ ਆ। ਬਾਕੀ ਹੁਣ ਦੇਖਦੇ ਹਾਂ ਕਿੱਦਾਂ ਦਾ ਨਿਕਲਦਾ, ਕਿਉਂਕਿ ਵਰਾਇਟੀ ਦਾ ਆਪਾਂ ਨੂੰ ਪੂਰਾ ਜ਼ਿਆਦਾ ਪਤਾ ਨਹੀਂ ਹੈਗਾ ਕਿਹੜੀ ਹੈ। ਅਤੇ ਬਾਕੀ ਆਪਾਂ ਗਮਲੇ ਦੇ ਥੱਲੇ ਆਪਣੇ ਆਲਰੇਡੀ ਛੇਕ ਦੋ ਕੱਢੇ ਹੋਏ ਆ, ਸਾਈਡਾਂ 'ਤੇ ਵੀ ਬਰੀਕ ਬਰੀਕ ਛੇਕ ਕੱਢੇ ਹੋਏ, ਮਤਲਬ ਪਾਣੀ ਦੀ ਠਹਿਰ ਵਿੱਚ ਨਹੀਂ ਹੋਣਾ ਚਾਹੀਦਾ। ਅਤੇ ਇਸ ਤਰ੍ਹਾਂ ਸੋਇਲ ਮਿਕਸਚਰ ਬਣਦਾ, ਬਹੁਤ ਹੀ ਲੰਮੇ ਸਮੇਂ ਤੱਕ ਇਹ ਚੱਲਦਾ। ਅਤੇ ਬਾਕੀ ਇੱਕ ਵੀਡੀਓ ਆਪਾਂ ਅੱਗੇ ਹੋਰ ਪਾਵਾਂਗੇ ਇਸ ਉੱਪਰ ਅਤੇ ਆਪਾਂ ਇਸ ਨੂੰ ਹੋਰ ਕਿਹੜੀ ਖਾਦ ਐਡ ਕਰ ਸਕਦੇ ਵਿੱਚ। ਬਾਕੀ ਆਪਾਂ ਜੇ ਇਸ ਨੂੰ ਥੋੜ੍ਹਾ ਜਿਹਾ ਸੋਇਲ ਮਿਕਸਚਰ ਹੋਰ ਆਪਾਂ ਪਾਵਰਫੁਲ ਬਣਾਉਣਾ ਹੋਵੇ ਤਾਂ ਆਪਾਂ ਅੱਧਾ ਚਮਚਾ DAP ਦਾ ਅਤੇ ਅੱਧਾ ਚਮਚਾ ਪੋਟਾਸ਼ ਦਾ ਵੀ ਐਡ ਕਰ ਸਕਦੇ ਹਾਂ ਇਸ ਵਿੱਚ। ਅਤੇ ਬਾਕੀ ਤੇ ਪੱਤਿਆਂ ਦੀ ਖਾਦ ਦੀ ਵਾਧੂ ਹੋ ਜਾਂਦੀ ਹੈ। ਬਾਕੀ ਆਪਾਂ ਇਸ ਦੀ ਗਰੋਥ ਲਈ ਅੱਗੇ ਵੀ ਤੁਹਾਨੂੰ ਦੱਸਾਂਗੇ ਹੋਰ ਕਿਹੜਾ ਆਪਾਂ ਇਸ ਦੀ ਖਾਦ ਵਗੈਰਾ ਵਰਤਣੀ ਆ। ਇੱਕ ਵੀਡੀਓ ਆਪਾਂ 15 ਕੁ ਦਿਨ ਬਾਅਦ 'ਚ ਫਿਰ ਪਾਵਾਂਗੇ। ਅਤੇ ਇਹ ਬਾਕੀ ਜੇ ਤੁਸੀਂ ਸੇਮ ਤੋਂ ਸੇਮ ਇਸ ਢੰਗ ਨਾਲ ਲਾਉਂਗੇ ਤਾਂ ਆਪਣੇ ਤੋਂ ਦੋ ਬੂਟਿਆਂ ਨਾਲ ਆਪਣੇ ਘਰ ਦੇ ਜੋਗੇ ਟਮਾਟਰ ਮੁੱਕ ਨਹੀਂ ਸਕਦੇ ਇੱਕ ਫੈਮਿਲੀ ਜੋਗੇ। ਅਤੇ 2 ਤੋਂ 3 ਬੂਟੇ ਮਿਰਚਾਂ ਦੇ ਹੁੰਦੇ ਆ ਅਤੇ ਆਪਣੇ ਇੱਕ ਫੈਮਿਲੀ ਦੇ ਵਾਧੂ ਹੋ ਜਾਂਦੀ ਚੀਜ਼। ਅਤੇ ਬਾਕੀ ਅਗਲੀ ਵੀਡੀਓ ਆਪਾਂ ਛੇਤੀ ਪਾਵਾਂਗੇ ਇਸ ਉੱਪਰ, ਅੱਗੇ ਆਪਾਂ ਕੀ ਇਸ ਉੱਪਰ ਕਰ ਸਕਦੇ ਹਾਂ। ਬਾਕੀ ਇਸ ਉੱਪਰ ਆਪਾਂ ਖਾਸ ਕੋਈ ਮਿਹਨਤ ਕਰਨੀ ਨਹੀਂ ਹੁੰਦੀ, ਜਿਵੇਂ ਲਾ ਤਾ ਤਾਂ ਬਸ ਆਪਾਂ ਫਲ ਲੈ ਲਿਆ, ਕਿਉਂਕਿ ਆਪਣਾ ਸੋਇਲ ਮਿਕਸਚਰ ਹੀ ਬਹੁਤ ਜ਼ਿਆਦਾ ਤਕੜਾ ਹੁੰਦਾ ਹੈ ਜੀ। ਅਤੇ ਬਾਕੀ ਆਪਾਂ ਹੁਣ ਇਸ ਨੂੰ ਹਲਕਾ ਜਿਹਾ ਪਾਣੀ ਦੇ ਦੇਵਾਂਗੇ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।